ਜੀ ਕਿਹੜੇ ਪਿੰਡ ਤੋਂ ਤੁਸੀਂ ਐ ਖੰਨੇ ਲੋਕਲ ਹੀ ਆ ਜੀ ਵਿੱਚ ਜਦ ਤੁਸੀਂ ਇੱਥੇ ਕੀ ਕਰਨਾ ਆਏ ਤੁਸੀਂ ਅੱਜ ਐਸਐਸਪੀ ਆਫਿਸ ਕੋਲ ਗੁੰਮ ਗਿਆ ਜੀ ਇਹਨਾਂ ਨੇ ਫੋਨ ਲੱਭ ਕੇ ਦਿੱਤਾ ਕਿੰਨਾ ਚਿਰ ਹੋ ਗਿਆ ਸੀਗਾ ਜੀ 3-4 ਮਹੀਨੇ ਹੋ ਗਏ ਜੀ ਫੋਨ ਗੁੰਮ ਗਿਆ ਕਿੱਦਾਂ ਗੁੰਮ ਗਿਆ ਸੀਗਾ ਜੀ गिर ਗਿਆ ਸੀਗਾ ਜੇਬ ਚੋਂ ਮਲੇਰਕੋਟੜਾ ਰੋਡ ਤੋਂ ਅੱਛਾ ਜੀ ਤੁਸੀਂ ਕੀ ਕੰਮ ਕਰਦੇ ਹੋ ਮੈਂ ਸਟੂਡੈਂਟ ਆ ਜੀ ਠੀਕ ਹੈ ਜੀ ਕਿਹੜੇ ਕਾਲਜ ਦਾ ਸਕੂਲ ਪੜ੍ਹਦੇ ਹੋ ਐਸ ਕਾਲਜ ਠੀਕ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਖੰਨਾ ਪੁਲਿਸ ਤੇ ਤੁਹਾਡੇ ਲਈ ਕੰਮ ਕਰਨਾ ਹੈ ਨਹੀਂ ਮੇਰਾ ਫੋਨ ਗੁੰਮ ਗਿਆ ਜੀ ਮੈਨੂੰ ਉਮੀਦ ਨਹੀਂ ਸੀ ਕਿ ਮਿਲੂਗਾ ਮੈਂ ਪੰਜਾਬ ਪੁਲ ਧੰਨਵਾਦ ਪੰਜਾਬ ਪੌਸਟਾ ਥੈਂਕ ਯੂ ਥੈਂਕ ਯੂ ਵੀਰ ਜੀ ਕਿਹੜੇ ਪਿੰਡ ਤੋਂ ਤੁਸੀਂ ਅਨੇਦ ਕੀ ਸ਼ੋਭਨਾਮ ਤੁਹਾਡਾ ਗਰਨਦੀ ਤੇ ਅੱਜ ਆਪਾਂ ਕਿਸ ਕਰਕੇ ਆਏ ਇੱਥੇ ਹਾਂ ਵੀਰ ਜੀ ਕਿਹੜੀ ਜਗ੍ਹਾ ਤੁਸੀਂ ਆਏ ਹੋ ਮੈਂ ਸਮਰਾਲੇ ਸ਼ਹਿਰ ਤੋਂ ਆਇਆ ਅੱਛਾ ਜੀ ਕੀ ਸ਼ੋਭਨਾਮ ਤੁਹਾਡਾ ਮੇਰਾ ਨਾਮ ਹੈਗਾ ਗੌਰਵ ਸ਼ਰਮਾ ਅੱਜ ਕਿਸ ਕਰਕੇ ਆਏ ਤੁਸੀਂ ਅੱਜ ਇਸ ਨੇ ਆਫਿਸ ਮੇਰਾ ਫੋਨ ਚੋਰੀ ਹੋ ਗਿਆ ਸੀ ਇਸ ਕਰਕੇ ਮੈਂ ਉਸ ਉਸ ਕਰਕੇ ਆਇਆ ਕਿੰਨਾ ਚਿਰ ਹੋ ਗਿਆ ਮੇਰੇ 10 ਮਈ ਦਾ ਮਤਲਬ ਬਹੁਤ ਮਿਹਰ ਸੀ ਸਿਰਫ ਕੀ ਕਹਿਣਾ ਚਾਹੁੰਦਾ ਜਿੱਕਨਾਂ ਪੁਲਿਸ ਨੇ ਤੁਹਾਡੇ ਲਈ ਇੰਨਾ ਵਧੀਆ ਕੰਮ ਕੀਤਾ ਮੈਂ ਖੰਨਾ ਪੁਲਿਸ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰਾ ਫੋਨ ਬੜੇ ਹੀ ਜਲਦੀ ਔਰ ਸੱਚੇ ਜੇ ਢੰਗ ਨਾਲ ਮੈਨੂੰ ਸੁਰੱਖਿਤ ਮੇਰਾ ਫੋਨ ਪਹੁੰਚਾਤਾ ਮੇਰੇ ਕੋਲ ਠੀਕ ਹੈ ਜੀ ਠੀਕ ਹੈ ਥੈਂਕ ਯੂ ਆ ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਹਨਾ ਜ਼ਿਲ੍ਹੇ ਦੇ ਵਿੱਚ ਅਪਰਾਧ ਨੂੰ ਨਿਯੰਤਰਣ ਕਰਨ ਦੇ ਲਈ ਸਪੈਸ਼ਲ ਮੂਵਮੈਂਟ ਟਾਈਮ ਟੂ ਟਾਈਮ ਚਲਾਈ ਜਾਂਦੀਆਂ ਨੇ ਇਸੀ ਮੁਹਿੰਮ ਦੇ ਅੰਡਰ ਜੋ ਪੰਜਾਬ ਖੰਨਾ ਦੀ ਸਾਈਬਰ ਪੁਲਿਸ ਹੈ ਉਹਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਿਦੇ ਵਿੱਚ ਦੋ ਸਾਈਬਰ ਫਰਾਡ ਦੇ ਵੱਡੇ ਕੇਸਸ ਦੇ ਵਿੱਚ ਜੋ ਅਕਿਊਜ਼ਡ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਤੇ ਰਿਕਵਰੀਜ਼ ਵੀ ਕੀਤੀ ਗਈਆਂ ਨੇ ਤੇ ਜੋ ਪਹਿਲਾ ਕੇਸ ਹੈਗਾ ਉਹਦੇ ਜੋ ਕੰਪਲੇਨੈਂਟ ਹੈ ਸੰਜੀਵ ਪਾਂਠੀ ਸਨ ਆਫ ਹਰੀਚੰਦ ਪਾਂਠੀ ਇਹਨਾਂ ਦੇ ਕੋਲੋਂ ਟੋਟਲ 3 ਕਰੋੜ 72 ਲੱਖ 84999 ਦੀ ਠੱਗੀ ਹੋਈ ਸੀ ਤੇ ਇੱਕ ਬੋਸ ট্রেਡਿੰਗ ਕੰਪਨੀ ਦੇ ਨਾਂ ਤੇ ਇਹਨਾਂ ਦੇ ਕੋਲੋਂ ਇਹਨੇ ਪੈਸੇ ਵੱਖਰੇ ਵੱਖਰੇ ਟਾਈਮ ਤੇ ਇਨਵੈਸਟਮੈਂਟ ਦੀ ਲੂ ਮੇ ਇਹਨਾਂ ਦੇ ਕੋਲੋਂ ਲਿੱਤੇ ਗਏ ਸੀ ਤੇ ਜਦੋਂ ਇਹਨਾਂ ਨੂੰ ਰਿਅਲਾਈਜ਼ ਹੋਇਆ ਕਿ ਮੇਰੇ ਨਾਲ ਫਰਾਡ ਹੋ ਗਿਆ ਪੁਲਿਸ ਨੂੰ ਇਹਨਾਂ ਨੇ ਅਪਰੋਚ ਕੀਤਾ ਤੇ ਐਫ ਆਈ ਆਰ ਨੰਬਰ 1 19 ਫ फेब्रुवारी ਨੂੰ ਰਜਿਸਟਰ ਕੀਤੀ ਗਈ ਸੀ ਉਦੇ ਬਾਅਦ ਜੋ ਸਾਈਬਰ ਸੈੱਲ ਹੈਗੀ ਅਖੰਨਾ ਦੀ ਇਹਨੇ ਬਹੁਤ ਹੀ ਜ਼ਿਆਦਾ ਮਿਹਨਤ ਨਾਲ ਫਿਰ ਅਕਿਊਜ਼ ਨੂੰ ਆਈਡੈਂਟੀਫਾਈ ਕੀਤਾ ਕਿ ਗੁਰਜੋਤ ਸਿੰਘ ਨਾਦਰ ਪਰਸਨ ਹੈਗਾ ਜਿਹਦੇ ਨਾਂ ਤੇ ਇੱਕ ਕੰਪਨੀ ਦਾ ਫੇਕ ਅਕਾਊਂਟ ਬਣਾਇਆ ਗਿਆ ਸੀਗਾ ਤੇ ਇੱਕ ਸਮਖਸ਼ ਪਾਰਟ ਜੋ ਕਿ ਇੱਕ ਬੈਂਕ ਦਾ ਅਫੀਸ਼ਰ ਹੈ ਉਹਨੇ ਇਹਦਾ ਬੈਂਕ ਅਕਾਊਂਟ ਬਣਾਇਆ ਸੀਗਾ ਫੇਕ ਕੰਪਨੀ ਦੇ ਨਾਂ ਤੇ ਤੇ ਬਲਦੇਵ ਕਿਸ਼ਨ ਤੇ ਆਗੇ ਪਰਵਿੰਦਰ ਸਿੰਘ ਇਹਨਾਂ ਦੀ ਵੀ ਸਮੂਲੀਅਤ ਆ ਫੇਕ ਅਕਾਊਂਟ ਬਣਾਉਣ ਚ ਤੇ ਉਹ ਜੋ ਅਕਾਊਂਟ ਨੂੰ ਰਨ ਕਰਨ ਦੇ ਸਮੂਲੀਅਤ ਇਹਨਾਂ ਦੇ ਨਿਕਲੇ ਸੀਗੇ ਇਹਨਾਂ ਇਹਨਾਂ ਚਾਰਾਂ ਨੂੰ ਫਿਰ ਅਰੈਸਟ ਕਰਕੇ ਇਹਨਾਂ ਦੀ ਫਿਰ ਅੱਗੇ ਜਦੋਂ ਅੱਗੇ ਇਹਨਾਂ ਦੀ ਕੁੱਛਕਿਸ਼ ਦੇ ਵਿੱਚ ਫਿਰ ਅੱਗੇ ਚਾਰ ਹੋਰ ਪਰਸਨ ਇੱਕ ਹੋਰ ਬਿਆੰਦਕੋਰ ਜਿਹਦੇ ਅਕਾਊਂਟ ਦੇ ਵਿੱਚ ਕੁਝ ਰਾਸ਼ੀ ਗਈ ਥੀ ਫਿਰ ਅੱਗੇ ਪ੍ਰਭਜੋਤ ਸਿੰਘ ਗੁਰਵਿੰਦਰ ਸਿੰਘ ਅਨਮੋਲ ਸਿੰਘ ਸ਼ਵਿੰਦਰ ਸਿੰਘ ਇਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਤੇ ਅੱਗੇ ਫਿਰ ਕੜੀ ਦੇ ਵਿੱਚ ਸਾਹਿਲ ਅਨਮੋਲ ਚੋਹਾਨ ਤੇ ਪ੍ਰਿੰਸ ਚੋਹਾਨ ਨੂੰ ਵੀ ਅਰੈਸਟ ਕੀਤਾ ਗਿਆ ਟੋਟਲ ਜੋ ਐਫਆਈਆਰ ਨੰਬਰ 1 ਇਹਦੇ ਵਿੱਚ 15% ਦੀ ਅਰੈਸਟ ਹੋ ਚੁੱਕੀ ਹੈ ਤੇ ਇਹਨਾਂ ਦੇ ਕੋਲੋਂ ਟੋਟਲ ਜੋ ਜੋ ਫਰਾਡ ਕੀਤੀ ਹੋਈ ਰਾਸ਼ੀ ਹੈ ਉਹ 9 ਲੱਖ 35 ਹਜ਼ਾਰ ਇਹਨਾਂ ਦੇ ਕੋਲੋਂ ਰਿਕਵਰ ਹੋਈ ਹੈ ਤੇ ਇਹਨਾਂ ਦੇ ਬੈਂਕ ਅਕਾਊਂਟਸ ਦੇ ਵਿੱਚ ਜੋ ਪੁਲਿਸ ਨੇ ਇਮੀਡੀਟਲੀ ਐਕਸ਼ਨ ਲੈਂਦੇ ਵਿੱਚ ਜੋ ਫ੍ਰੀਜ਼ ਕਰਾਈ ਉਹ ਰਾਸ਼ੀ 18,64,250 ਰੁਪਏ ਤੇ ਆਹ ਰਾਸ਼ੀ ਜੋ ਜੋ ਪਰਸਨ ਹੈਗਾ ਜੋ ਕੰਪਲੇਨੈਂਟ ਹੈ ਇਹਦੇ ਕੋਲ ਫਰਾਡ ਕਰਕੇ ਲੈ ਲੇ ਗਿਆ ਸੀਗਾ ਤੇ ਪੁਲਿਸ ਨੇ ਰਿਕਵਰ ਪਲੱਸ ਫ੍ਰੀਜ਼ ਕਰਾ ਕੇ ਉਹਦਾ ਇੰਨੀ ਰਾਸ਼ੀ ਹੁਣ ਤੱਕ ਅਸੀਂ ਕੜ ਚੁਕੇ ਤੇ 15% ਕੜੀ ਇੱਧਰ ਕੜੀ ਜੋੜ ਦੇਵੇ ਪੁਲਿਸ ਨੇ ਬਹੁਤ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਇਹਨਾਂ ਨੂੰ ਅਰੈਸਟ ਕੀਤਾ ਹੈ ਮੈਂ ਇਹਨਾਂ ਨੇ ਕੀਤਾ ਕੀਤਾ ਸੀ ਠੋਖਲ ਦੀ ਇੱਕ ਬੋਸ ট্রেডিং ਕੰਪਨੀ ਦੇ ਨਾਂ ਦਾ ਇੱਕ ਅਕਾਊਂਟ ਸੀਗਾ ਤੇ ਟੈਲੀਗ੍ਰਾਮ ਐਪ ਰਾਹੀਂ ਜੋ ਕੰਪਲੇਨੈਂਟ ਹੈ ਉਹ ਅਪਰੋਚ ਕੀਤਾ ਗਿਆ ਤੇ ਫਿਰ ਅੱਗੇ ਮਿਊਚੁਅਲ ਫੰਡਸ ਟਾਈਪ ਦਾ ਬਣਾਉਂਦੇ ਕਿ ਇਹਦੇ ਵਿੱਚ ਤੁਸੀਂ ਇਨਵੈਸਟ ਕਰੋਗੇ ਤੇ ਤੁਹਾਨੂੰ ਜ਼ਿਆਦਾ ਇਹਦਾ ਰਿਟਰਨ ਆਏਗਾ ਤੇ ਉਹ ਆ ਜ਼ਿਆਦਾ ਰਿਟਰਨ ਦੇ ਲਾਲਚ ਦੇ ਵਿੱਚ ਪਰਸਨ ਜੋ अनऑथराइज्ड ਇਦਾਂ ਦੀ ਐਪਸ ਵਗੈਰਾ ਹੈ ਇਦਾਂ ਦੇ ਅਕਾਊਂਟਸ ਵਗੈਰਾ ਉਹਦੇ ਵਿੱਚ ਇਨਵੈਸਟ ਕਰ ਦਿੰਦੇ ਤੇ ਉਦੋਂ ਬਾਅਦ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈਗਾ ਜਦੋਂ ਉਹ ਜ਼ਿਆਦਾ ਅਮਾਉਂਟ ਆਪਣਾ ਦੇ ਚੁੱਕੇ ਹੁੰਦੇ ਉਸ ਵੇਲੇ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈ ਕਿ ਫੇਕ ਫੇਕ ਐਪ ਸੀ ਤੇ ਉਹਦੇ ਬਾਰੇ ਵੀ ਪੀਸੀ ਦੇ ਐਂਡ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਵੀ ਕਰੂੰਗੀ ਕਿ ਕਿਵੇਂ ਆਪਣੇ ਆਪ ਨੂੰ ਇਦਾਂ ਦੇ ਸਾਈਬਰ ਫਰੌਡ ਤੋਂ ਬਚਾ ਸਕਦੇ ਹੋ ਤੇ ਜੋ ਦੂਜਾ ਕੇਸ ਹੈਗਾ ਉਹ ਡਿਜੀਟਲ ਅਰੈਸਟ ਦਾ ਕੇਸ ਹੈਗਾ ਤੇ ਐਫ ਆਰ 14 ਸਾਈਬਰ ਪੁਲਿਸ ਸਟੇਸ਼ਨ ਦੀ ਉਹਦੇ ਅੰਡਰ ਅਰੈ ਉਹ ਰਜਿਸਟਰ ਕੀਤੀ ਗਈ ਸੀਗੀ ਮਹਿੰਦਰ ਪ੍ਰਤਾਪ ਗਿੰਨਾ ਦੇ ਪਰਸਨ ਇਨਾਂ ਦੇ ਨਾਲ ਡਿਜੀਟਲ ਅਰੈਸਟ ਵਾਲਾ ਸਾਈਬਰ ਫਰਾਡ ਹੋਇਆ ਜਿਦੇ ਵਿੱਚ 10 ਜੂਨ ਤੋਂ ਲੈ ਕੇ 4 ਅਗਸਤ ਤੱਕ ਇਨਾਂ ਨੇ ਕੁੱਲ 2 ਕਰੋੜ 65 ਲੱਖ ਦੀ ਰਾਸ਼ੀ ਵੱਖਰੇ ਵੱਖਰੇ ਟਾਈਮ ਤੇ ਸਾਈਬਰ ਫਰਾਡਸਟਰ ਨੂੰ ਦਿੱਤੀ ਇਨਾਂ ਨੂੰ ਇੱਕ ਡਿਜੀਟਲ ਅਰੇਸਟ ਦਾ ਚਾਂਸ ਆ ਤੇ ਕਿ ਨਾ ਤੋ ਆ ਇੱਕ ਸਟੌਟ ਕੀਤਾ ਗਿਆ ਜਿੰਨਾ ਵੀ ਅਮਾਉਂਟ ਹੈਗਾ ਇਹਨੂੰ ਕਾਲ ਕੀਤੀ ਗਈ ਸੀਗੀ ਕਿ ਜੋ ਜੈਟ ਐਵਿਏਸ਼ਨ ਦਾ ਮਾਲਿਕ ਹੈ ਉਹਨੂੰ ਅਰੇਸਟ ਕੀਤਾ ਗਿਆ ਤੇ ED ਤੇ CBI ਵੱਲੋਂ ਜੋ ਜਿਨੇ ਇਹਨੂੰ ਕਾਲ ਕੀਤੀ ਸੀਗੀ ED ਤੇ CBI ਵੱਲੋਂ ਆਪਣੇ ਆਪ ਨੂੰ ਦੱਸ ਕੇ ਇਹਨੂੰ ਡਰਾਇਆ ਗਿਆ ਤੇ ਇਹਨੂੰ ਦੱਸਿਆ ਗਿਆ ਕਿ 84 ਕਰੋੜ ਦੇ ਟੋਟਲ ਆ ਫਰਾਡ ਹੈਗਾ ਜਿਹਦੇ ਵਿੱਚ ਕੀ ਦੀ ਤਫਤੀਸ਼ ਕਰ ਰਹੀ ਹੈ ਤੇ ਉਹ ਤੇਰਾ ਨਾਮ ਆਂਦਾ ਹੈਗਾ ਤੇ ਕਿਉਂਕਿ ਵੱਡਾ ਫਰਾਡ ਇਹਨੂੰ ਦੱਸਿਆ ਗਿਆ ਤੇ ਇਹਨੂੰ ਡਰਾਤਾ ਗਿਆ ਤੇ ਤੈਨੂੰ ਹੁਣ ਅਰੈਸਟ ਕਰਨ ਆ ਰਿਹਾ ਤੇ ਵੱਖਰੇ ਵੱਖਰੇ ਟਾਈਮ ਤੇ ਉਹ ਅਰੈਸਟ ਦਾ ਡਰਾ ਕੇ ਐਕਸਟਰੋਟ ਕੀਤਾ ਗਿਆ 2 ਕਰੋੜ 65 ਲੱਖ ਰੁਪਏ ਇਹਦੇ ਵਿੱਚ ਵੀ ਆ ਆਗਸਟ ਦਾ ਹੀ ਕੇਸ ਹੈਗਾ ਤੇ ਇਹਦੇ ਵਿੱਚ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਵਿੱਚ 14 ਨੰਬਰ ਐਫਆਈਆਰ ਦਰਜ ਕੀਤੀ ਤੇ ਬਹੁਤ ਵਧੀਆ ਤਰੀਕੇ ਨਾਲ ਇਸ ਕੇਸ ਦੇ ਵਿੱਚ ਵੀ 프로ਫੈਸ਼ਨਲ ਇਨਵੈਸਟੀਗੇਸ਼ਨ ਕਰਦੇ ਹੋਏ ਹੁਣ ਤੱਕ 9 ਪਰਸੈਂਟ ਦੀ ਅਰੈਸਟ ਹੋ ਚੁੱਕੀ ਹੈ ਇਹਦੇ ਵਿੱਚ ਵੀ ਅਲੱਗ-ਅਲੱਗ ਪਰਸਨ ਦਾ ਜਿਸ ਪਰਸਨ ਦੇ ਨਾਮ ਦਾ ਅਕਾਊਂਟ ਸੀਗਾ ਉਹਨੂੰ ਵੀ ਨੋਮੀਨੇਟ ਕਰਕੇ ਅਰੈਸਟ ਕੀਤਾ ਗਿਆ ਤੇ ਅੱਗੇ ਗਾਂ ਉਹ ਪੈਸੇ ਦਾ ਜੋ ਟ੍ਰੇਲ ਹੈਗਾ ਮਨੀ ਦਾ ਟ੍ਰੇਲ ਉਹਨੂੰ ਸਟੈਬਲਿਸ਼ ਕਰਦੇ ਹੋਏ ਟੋਟਲ 9 ਪਰਸੈਂਟ ਦੀ ਅਰੈਸਟ ਹੋਈ ਹੈ ਇਸ ਕੇਸ ਦੇ ਵਿੱਚ ਵੀ ਟੋਟਲ ਜੋ ਰਿਕਵਰੀ ਹੈ ਪੈਸੇ ਦੀ ਉਹ 499910 ਰੁਪਏ ਦੀ ਰਿਕਵਰੀ ਇਨ ਕਿਉਸ ਤੋਂ ਕਰਾਈ ਗਈ ਹੈ ਤੇ ਦੇ ਨਾਲ ਨਾਲ 287396 ਰੁਪਏ ਇਹ ਅਕਾਊਂਟਸ ਦੇ ਵਿੱਚ ਜਿਹੜੇ ਕਿ ਅਕਾਊਂਟਸ ਯੂਜ਼ ਕੀਤੇ ਗਏ ਸੀਗੇ ਇਸ ਪੂਰੀ ਕੀ ਪੂਰੀ ਚੇਨ ਦੇ ਵਿੱਚ ਉਹਨਾਂ ਦੇ ਵਿੱਚ ਫ੍ਰੀਜ਼ ਕਰਾਏ ਗਏ ਤੇ ਫਿਰ ਕੋਰਟ ਦੀ ਪਰਮਿਸ਼ਨ ਲੈ ਕੇ ਜੋ ਕੰਪਲੇਨੈਂਟ ਹੈ ਉਹਨੂੰ ਰਿਲੀਜ਼ ਕਰਾ ਕੇ ਉਹ ਵਾਪਸ ਦਿੱਤੇ ਜਾਣਗੇ ਪੈਸੇ ਤੇ ਆ ਦੋਨੋਂ ਹੀ ਕੇਸਸ ਦੇ ਵਿੱਚ ਆ ਜੋ ਸਾਈਬਰ ਪੁਲਿਸ ਸਟੇਸ਼ਨ ਹੈ ਖੰਡਾ ਦਾ ਡੀਐਸਪੀ ਡੀ ਦੇ ਅੰਡਰ ਐਸਪੀ ਡੀ ਦੇ ਅੰਡਰ ਡੀਐਸਪੀ ਡੀ ਕੀ ਸੁਪਰਵੀਜ਼ਨ ਦੇ ਅੰਡਰ ਸਾਡੇ 서ਬ ਇੰਸਪੈਕਟਰ ਨਰਪਿੰਦਰ ਪਾਲ ਇਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਹੈ ਤੇ ਇਨਾਂ ਦੀ ਮਿਹਨਤ ਕਰਕੇ ਹੀ ਇਹ ਜੋ ਟੋਟਲ 24 ਅਰੈਸਟੀਆਂ ਹੋਈਆਂ ਨੇ ਤੇ ਤੁਹਾਡੇ ਮਾਧਿਮ ਰਾਹੀਂ ਮੈਂ ਇਹ ਦੋਨੋਂ ਦੇ ਦੋਨੋਂ ਵੱਖਰੇ ਵੱਖਰੇ ਫਰਾਡਸ ਦੇ ਮੋਡਸ ਆਫ ਆਪਰੇਂਡੀ ਯੂਜ਼ ਕਰਕੇ ਲੋਕਾਂ ਦੇ ਨਾਲ ਠੱਗੀ ਮਾਰੀ ਗਈ ਹੈਰ ਵੱਡੇ ਅਕਾਊਂਟਸ ਦੀ ਠੱਗੀ ਹੈ ਅਬ ਬੜੇ अमाउंट ਦੇ ਠੱਗੀਏ ਤੇ ਤੁਹਾਡੇ ਮਾਧਿਅਮ ਰਾਈ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਪਹਿਲਾ ਤਾਂ ট্রেਡਿੰਗ ਐਪ ਵਾਲਾ ਜੋ ਮੋਡਸ ਆਪਰੇਂਡ ਹੀ ਹੈਗਾ ਇਹਦੇ ਵਿੱਚ ਹੁੰਦਾ ਕਿ ਹੈਗਾ ਕਿ ਕੁਝ ਐਪਸ ਹੁੰਦੀਆਂ ਹੈ ਅੱਜ ਕੱਲ ਹਰ ਪਰਸਨ ਇਨਵੈਸਟ ਕਰਨਾ ਚਾਹੁੰਦਾ ਆਪਣੇ ਪੈਸੇ ਨੂੰ ਗਰੋ ਕਰਨਾ ਚਾਹੁੰਦਾ ਤੇ ਕੁਝ ਐਪਸ ਦਾ অথরাইਜ਼ਡ ਐਪ ਹੈ ਤੇ ਉਹਨਾਂ ਦਾ ਬਿਲਕੁਲ ਪੱਕਾ ਹੁੰਦਾ ਹੈਗਾ ਕਿ ਤੁਹਾਨੂੰ ਈਮੇਲ ਰਾਹੀਂ ਵੀ ਅਗਰ ਤੁਸੀਂ 500 ਰੁਪਏ ਵੀ ਕਿਤੇ ਐਸਆਈਪੀ ਆ ਕਿਸੇ ਵੀ ਆ ਕੋਈ ਤੁਸੀਂ ਕੋ ਬਾਈ ਕਰਦੇ ਹੋ ਕੋ ਸ਼ੇਅਰ ਵਗੈਰਾ ਬਾਈ ਕਰਦੇ ਹੋ ਤੁਹਾਨੂੰ ਤੁਹਾਡੇ ਅਫੀਸ਼ੀਅਲ ਮੇਲ ਆਈਡੀ ਪੇ ਜੋ ਜੋ ਐਕਚੁਅਲ ਕੰਪਨੀ ਹੈਗੀ ਯਾ ਕੋਮ ਮਿਊਚੁਅਲ ਫੰਡ ਹੈਗਾ ਕੋਈ ਵੀ ਕੰਪਨੀ ਉਹ ਕੰਪਨੀ ਵੀ ਤੁਹਾਨੂੰ ਦੱਸਦੀ ਹੈ ਕਿ ਤੁਹਾਡੇ ਕੋਲ ਇਨਾ ਸ਼ੇਅਰ ਹੈਗਾ ਤੇ ਆਪਣੀ ਕੰਪਨੀ ਦੇ ਇਨਫੈਕਟ ਨਿੱਕੀ ਨਿੱਕੀ ਜੋ ਉਹਨਾਂ ਦੀ ਬੋਰਡ ਮੀਟਿੰਗ ਹੁੰਦੀ ਉਹਨਾਂ ਦੇ ਵੀ ਤੁਹਾਨੂੰ ਮੇਲ ਆਂਦੇ ਰਹਿੰਦੇ ਤੇ ਕੰਪਨੀ ਤੁਹਾਨੂੰ ਡਾਇਰੈਕਟਲੀ ਹਰ ਚੀਜ਼ ਦੀ ਕਮਿਊਨੀਕੇਸ਼ਨ ਦਿੰਦੀ ਹੈ ਤੇ ਉਹ ਤਾਂ ਅਥੋਰਾਈਜ਼ ਹੁੰਦਾ ਹੈ ਤੇ ਉਹ ਉੱਥੇ ਤਾਂ ਤੁਹਾਡਾ ਪੈਸਾ ਸੇਫ ਹੈ ਬਟ ਜੋ ਇੱਧਾ ਦੇ ਟੈਲੀਗ੍ਰਾਮ ਰਾਹੀਂ ਤੁਹਾਨੂੰ ਕੁਝ ਕੋਈ ਪਰਸਨ ਅਪਰੋਚ ਕਰਦਾ ਹੈਗਾ ਕਿ ਤੁਹਾਨੂੰ ਉੱਥੇ ਦਾ 10% ਰਿਟਰਨ ਮਿਲ ਰਿਹਾ ਮੈਂ ਤੁਹਾਨੂੰ 50% ਰਿਟਰਨ ਦਿੰਦਾ ਹਾਂ ਤੇ ਉਦਾਂ ਦੇ ਲਾਲਚ ਦੇ ਵਿੱਚ ਅਸੀਂ ਕਈ ਵਾਰੀ ਇਦਾਂ ਦੇ ਐਪਸ 'ਚ ਪੈਸੇ ਇਨਵੈਸਟ ਕਰ ਦਿੰਦੇ ਤੇ ਆ ਸਾਰੇ ਕੇ ਸਾਰੇ ਪਰਸਨ ਜੋ ਵੀ ਇਦਾਂ ਦੇ ਫਰਾਡਸ ਦਾ ਸ਼ਿਕਾਰ ਹੁੰਦੇ ਐ ਆਪਣੀ ਮਿਹਨਤ ਕਸ਼ਟ ਬੰਦੇ ਹੁੰਦੇ ਮਿਹਨਤ ਦੇ ਨਾਲ ਕਮਾਈ ਹੋਈ ਉਹਨਾਂ ਦੀ ਬਹੁਤ ਸਾਰੀ ਸਰੀ ਰਾਸ਼ੀ ਹੁੰਦੀ ਹੈ ਤੇ ਉਹਨੂੰ ਫਿਰ ਆਪਣੇ ਛੋਟੇ ਜਿਹੇ ਲਾਲਚ ਦੇ ਵਿੱਚ ਆ ਕੇ ਉਹ ਲੂਜ਼ ਕਰ ਦਿੰਦੇ ਤੇ 아이 ریک్వెస్ట్ ਕਿ ਸਾਰੇ ਕੇ ਸਾਰੇ ਜਿੱਥੇ ਵੀ ਤੁਸੀਂ ਆਪਣੇ ਪੈਸੇ ਇਨਵੈਸਟ ਕਰਦੇ ਹੋ ਤੁਸੀਂ ਵੈਰੀਫਾਈਡ ਜੋ ਐਪਸ ਨੇ ਉਹਨਾਂ ਦੇ ਥਰੂ ਹੀ ਜਾਓ ਜਾਂ ਜੋ ਵੈਰੀਫਾਈਡ ਜੋ ਸ਼ੇਅਰ ਜੋ ਬ੍ਰੋਕਰਸ ਹੁੰਦੇ ਉਹਨਾਂ ਦੇ ਥਰੂ ਹੀ ਤੁਸੀਂ ਇਨਵੈਸਟ ਕਰੋ ਤਾਂ ਕਿ ਤੁਹਾਡਾ ਜੋ ਆਪਣੀ ਮਿਹਨਤ ਦਾ ਪੈਸਾ ਉਹ ਸੇਫ ਵੀ ਰਹੇ ਤੇ ਪਾਵੇ ਕਾਟ ਰਿਟਰਨ ਆ ਨਾ ਪਰ ਏਟਲੀਸਟ ਉਹ ਪੱਕਾ ਰਿਟਰਨ ਵੀ ਆਏਗਾ ਤੇ ਤੁਹਾਡਾ ਪੈਸਾ ਸੇਫ ਰਹੇਗਾ ਸਾਈਬਰ ਸਾਈਬਰ ਫਰਾਡਸਟਰਸ ਤੋਂ ਇਸ ਵਾਲੇ ਮੋਡਸ ਆਪਰੈਂਡੀ ਜੋ ਯੂਜ਼ ਕਰਦੇ ਉਹਦੇ ਤੁਸੀਂ ਉਸ ਤੋਂ ਤੁਸੀਂ ਬਚ ਕੇ ਰਹੋ ਆਪਣੇ ਪੈਸੇ ਨੂੰ ਸੇਫ ਰੱਖੋ ਤੇ ਦੂਜਾ ਜੋ ਹੈਗਾ ਡਿਜੀਟਲ ਅਰੈਸਟ ਵਾਲਾ ਇਹਦੇ ਲਈ ਤਾਂ ਵੱਖਰੇ ਵੱਖਰੇ ਟਾਈਮ ਤੇ ਪੰਜਾਬ ਪੁਲਿਸ ਵੱਲੋਂ ਵੀ ਬਹੁਤ ਸਾਰੀ ਵੀਡੀਓਜ਼ ਇਨਫੋਰਮੇਸ਼ਨ ਦੇ ਲਈ ਜਾਰੀ ਕੀਤੀਆਂ ਗਈਆਂ ਨੇ ਅਸੀਂ ਉਹਦਾ ਵੀ ਸੈਮੀਨਾਰਸ ਵਗੈਰਾ ਵੀ ਰੱਖਦੇ ਤੇ ਸੀਨੀਅਰ ਮੋਸਟ ਲੈਵਲ ਤੇ ਵੀ ਬਹੁਤ ਸਾਰੀ ਵੀਡੀਓਜ਼ ਜਾਰੀ ਕੀਤੀਆਂ ਗਈਆਂ ਮਿਨਿਸਟਰੀ ਆਫ ਫੋਰਮ ਅਫੇਅਰਸ ਵੱਲੋਂ ਵੀ ਪੰਜਾਬ ਪੁਲਿਸ ਵੱਲੋਂ ਵੀ ਤਾਂ ਮੈਂ ਸਾਰਿਆਂ ਨੂੰ ਸਿਰਫ ਇੱਕ ਰੂਲ ਆਫ ਥੰਬ ਦੱਸਣਾ ਚਾਹੁੰਦੀ ਹਾਂ ਕਿ ਪੁਲਿਸ ਕਦੇ ਵੀ ਵੀਡੀਓ ਕਾਲ ਕਰਕੇ ਜਾਂ WhatsApp ਤੇ ਕਾਲ ਕਰਕੇ ਜਾਂ ਫੇਸਟਾਈਮ ਕਰਕੇ ਕਦੇ ਵੀ ਤੁਹਾਨੂੰ ਨਹੀਂ ਕਹੇਗੀ ਕਿ ਤੁਸੀਂ ਤੁਹਾਨੂੰ ਅਰੈਸਟ ਕੀਤਾ ਜਾਂਦਾ ਹੈ ਅਸਲੀ ਪੁਲਿਸ ਵੀਡੀਓ ਕਾਲ ਨਹੀਂ ਕਰਦੀਏ ਅਸਲੀ ਪੁਲਿਸ ਪ੍ਰੋਪਰ ਚੈਨਲਸ ਕੇ ਥਰੂ ਹੀ ਆਏਗੀ ਫਿਜ਼ੀਕਲੀ ਅਗਰ ਤੁਹਾਡਾ ਕਿਤੇ ਸਮੂਲੇ ਤੋਂ ਹੋਵੇ ਤਾਂ ਹੀ ਆਏਗੀ ਤੇ ਤੁਸੀਂ ਬਿਨਾਂ ਡਰੇ ਉਸ ਫੋਨ ਨੂੰ ਅਗਰ ਤੁਹਾਨੂੰ ਇਦਾਂ ਦਾ ਕੋਈ ਕਾਲ ਆਂਦਾ ਤੁਸੀਂ ਇਮੀਡੀਏਟਲੀ ਕੱਟ ਵੀ ਕਰ ਦਿਓ ਕੋਈ ਫਰਕ ਨਹੀਂ ਪੈਂਦਾ ਉਹ ਸਾਹਮਣੇ ਫਰਾਡ ਸਟਰੀ ਬੈਠੇ ਹੁੰਦੇ ਤੇ ਦੂਜੇ ਤੁਸੀਂ ਕਿਸੇ ਵੀ ਪਰਸਨ ਦੇ ਨਾਲ ਜੋ ਤੁਹਾਨੂੰ ਇਦਾਂ ਦਾ ਡਰਾ ਧਮਕਾ ਕੇ ਤੁਹਾਡੀ ਆਪਣੀ ਪਰਸਨਲ ਜਾਣਕਾਰੀ ਤੁਹਾਡੇ ਤੋਂ ਅਗਰ ਮੰਗਦਾ ਹੈਗਾ ਤੁਹਾਡਾ ਪੈਸਾ ਟਰਾਂਸਫਰ ਕਰਾਉਂਦਾ ਤੁਸੀਂ ਨਾ ਆਪਣੀ ਕੋਈ ਪਰਸਨਲ ਜਾਣਕਾਰੀ ਆਪਣੀ ਫੈਮਲੀ ਦੀ ਆਪਣੀ ਜਾਣਕਾਰੀ ਕੋਈ OTP ਕੋਈ ਆਪਣਾ ਬੈਂਕ ਅਕਾਊਂਟ ਜਾਂ ਸੋਸ਼ਲ ਮੀਡੀਆ ਦੇ ਅਕਾਊਂਟ ਸੀ ਕੋਈ ਵੀ ਜਾਣਕਾਰੀ ਉਹਨਾਂ ਦੇ ਨਾਲ ਸਾਂਝਾ ਨਾ ਕਰੋ ਤੇ ਕਿਸੇ ਵੀ ਲਿੰਕ ਦੇ ਉੱਪਰ ਕਲਿੱਕ ਨਾ ਕਰੋ ਕਰੋ ਉਹਨਾਂ ਦੇ ਕਹਿਣ ਪੇ ਅਗਰ ਉਹ ਤੁਹਾਨੂੰ ਕੰਪੈਲ ਕਰਦੇ ਫੋਰਸ ਕਰਦੇ ਕਿਸ ਲਿੰਕ ਤੇ اوپر ਸਮੂਹ ਕਰੋ ਕਲਿੱਕ ਕਰੋ ਤਾਂ ਕਿਸੇ ਦੇ ਕਹਿਣ ਤੋਂ ਕੋਈ ਲਿੰਕ ਦੇ ਉੱਪਰ ਕਲਿੱਕ ਨਾ ਕਰੋ ਕੋਈ ਜਮ ਆਪਣੀ ਬੈਂਕ ਤੋਂ ਟ੍ਰਾਂਸਫਰ ਨਾ ਕਰੋ ਕਿਉਂਕਿ ਪੁਲਿਸ ਨਾ ਤੁਹਾਨੂੰ ਅਗਰ ਤੁਹਾਡੀ ਕਿਸੇ ਕ੍ਰਾਈਮ ਦੇ ਸੰਬੰਧਿਤ ਹੁੰਦੇ ਤੇ ਪੁਲਿਸ ਪੈਸੇ ਲੈ ਕੇ ਤੁਹਾਨੂੰ ਛੱਡ ਨਹੀਂ ਸਕਦੀ ਹੈ ਦੂਜਾ ਪੁਲਿਸ ਤਾਂ ਦੇ ਵੀ ਵੀਡੀਓ ਕਾਲ ਕਰਕੇ ਤੁਹਾਨੂੰ ਅਰੈਸਟ ਬਾਰੇ ਨਹੀਂ ਦੱਸੇਗੀ ਤਾਂ ਜੋ ਡਿਜੀਟਲ ਔਰ ਡਿਜੀਟਲ ਅਰੈਸਟ ਨਾ ਦੀ ਕੋਈ ਚੀਜ਼ ਨਹੀਂ ਹੁੰਦੀ ਹੈ ਤੁਹਾਨੂੰ ਕੋਈ ਵੀ ਡਿਜੀਟਲ ਅਰੈਸਟ ਨਹੀਂ ਕਰ ਸਕਦਾ ਕੋਈ ਵੀ ਏਜੰਸੀ ইডি ਹੋ ਗਈ सीबीआई ਹੋ ਗਈ ਜਾਂ ਕੋਈ ਇੰਟਰਨੈਸ਼ਨਲ ਏਜੰਸੀ ਹੋ ਗਈ ਜਾਂ ਕੋਈ ਕੋਈ ਹੋਰ ਪੁਲਿਸ ਆਰਗੇਨਾਈਜੇਸ਼ਨ ਹੋ ਗਈ ਐਨਆਈ ਹੋ ਗਈ ਕੋਈ ਵੀ ਡਿਜੀਟਲ ਅਰੈਸਟ ਨਾਲ ਦੀ ਕੋਈ ਚੀਜ਼ ਨਹੀਂ ਹੁੰਦੀ ਕਦੇ ਵੀ ਕੋਈ ਡਿਜੀਟਲ ਅਰੈਸਟ ਨਹੀਂ ਹੁੰਦਾ ਤਾਂ ਇਸ ਚੀਜ਼ ਤੋਂ ਬਚ ਕੇ ਰਹੋ ਇਸ ਚੀਜ਼ ਤੋਂ ਡਰੋ ਨਹੀਂ ਅਗਰ ਤੁਹਾਨੂੰ ਕੋਈ ਇਦਾਂ ਦੀ ਕਾਲ ਆਂਦੀ ਹੈ ਅਗਰ ਤੁਹਾਨੂੰ ਕਿਸੇ ਦੇ ਉੱਪਰ ਸ਼ੱਕ ਹੁੰਦਾ ਤੁਸੀਂ ਇਮੀਡੀਏਟਲੀ ਸਾਡੇ ਧਿਆਨ 'ਚ ਲਾ ਸਕਦੇ ਹੋ ਅਸੀਂ ਉਹਦੇ ਉੱਪਰ ਵੰਦੀ ਕਾਰਵਾਈ ਕਰਾਂਗੇ ਤੇ ਬਸ ਐਂਡ ਦੇ ਵਿੱਚ ਆਹੀ ਕਹੂੰਗੀ ਕਿ ਸੇਫ ਤੇ ਸਤਰ ਕਰੋ ਤੇ ਹਰ ਚੀਜ਼ ਦੇ ਉੱਪਰ ਸ਼ੱਕ ਕਰੋ ਜੋ ਵੀ ਤੁਹਾਡੇ ਕੋਲ ਅ ਇੰਟਰਨੈਟ 'ਚ ਰਾਈ ਚੀਜ਼ਾਂ ਦੀ ਉਹਦੇ ਉੱਪਰ ਸ਼ੱਕ ਕਰਕੇ ਹੀ ਵੈਰੀਫਾਈ ਕਰਕੇ ਹੀ ਉਹਦੇ ਉੱਪਰ ਭਰੋਸਾ ਕਰੋ ਕੋਈ ਵੀ ਅਨਔਥਰਾਇਜ਼ਡ ਅਨਵਾਂਟਿਡ ਸੋਰਸ ਤੋਂ ਕੋਈ ਲਿੰਕ ਵਗੈਰਾ ਆਉਂਦਾ ਉਹਦੇ ਬਸ ਕਲਿੱਕ ਨਾ ਕਰੋ ਤੇ ਇਸ ਇਸ ਦੇ ਨਾਲ-ਨਾਲ ਅੱਜ ਅਸੀਂ ਅ ਸੌ ਜੋ ਮੋਬਾਈਲ ਫੋਨਸ ਹੈ ਜੋ ਵੱਖਰੇ ਵੱਖਰੇ ਟਾਈਮ ਤੇ ਕਿਸੇ ਦੇ ਗੁੰਮ ਹੋ ਗਏ ਸੀਗੇ ਤੇ ਉਹਨਾਂ ਦੀ ਅਸੀਂ ਅੱਜ ਆਈਐਮਐਸ ਸਰਚ ਵਗੈਰਾ ਰਾਹੀਂ ਇਹਨਾਂ ਨੂੰ ਟ੍ਰੇਸ ਕਰਕੇ ਇਹਨਾਂ ਦੇ ਜੋ ਮਾਲਕ ਹੈ ਉਹਨਾਂ ਨੂੰ ਅਸੀਂ ਅੱਜ ਸੌਪेंगे ਉਹਨਾਂ ਦੀ ਖੋਈ ਹੋਈ ਚੀਜ਼ ਜੋ ਉਹਨਾਂ ਨੂੰ ਅਸੀਂ ਮਤਲਬ ਵਾਪਸ ਕਰ ਰਹੇ ਤੇ ਆ ਵੀ ਸਾਈਬਰ ਪੁਲਿਸ ਵੱਲੋਂ ਵਧੀਆ ਇੱਕ ਕੰਮ ਕੀਤਾ ਗਿਆ ਹੈ ਕਿ ਇਹਨਾਂ ਨੇ ਇਹਨਾਂ ਦੇ ਅਸਲ ਮਾਲਕਾਂ ਨੂੰ ਟ੍ਰੇਸ ਕਰਕੇ ਉਹਨਾਂ ਤੱਕ ਜਾਣਕਾਰੀ ਦਿੱਤੀ ਹੈ ਥੈਂਕ ਯੂ ਥੈਂਕ ਯੂ ਜੀ telegram sat sat